ਕਿਵੇਂ ਚਾਚਾ?
ਓ ਠੀਕ ਆ।
ਤੂੰ ਇਹਦਾ ਚਾਚਾ ਲੱਗਦਾ ਐਂ?
ਅੱਛਾ।
ਮੈਂ ਲੱਗਦਾ ਇਹਦਾ ਚਾਚਾ। ਠੀਕ। ਨਾਲੇ ਤੇਰਾ ਚਾਚਾ ਲੱਗਦਾ।
ਅੱਛਾ।
ਤੁਸੀਂ ਦੋਵੇਂ ਮੇਰੇ ਭਤੀਜੇ ਜੇ, ਭਤੀਜੇ।
ਅੱਛਾ।
ਹਾਂ। ਐਨ ਮੈਂ ਨਾ ਮੇਰੇ ਭਤੀਜੇ ਆ ਗਏ, ਚਾਅ ਚੜ੍ਹ ਗਿਆ ਮੈਨੂੰ।
ਅੱਛਾ।
ਓ ਪੂਰਾ ਕੇ। ਇਹ ਆਹ ਫੜੋ ਦਾਤੀਆਂ। ਮੇਰੇ ਸ਼ੇਰ, ਪੱਠੇ ਵੱਢੋ।
ਹੈਂ?
ਬੈਠੋ, ਬੈਠੋ, ਮੈਂ ਕਦੋਂ ਦਾ ਉਡੀਕਣ ਡਿਆ। ਭਤੀਜਿਆਂ ਦੇ ਹੁੰਦਿਆਂ ਚਾਚਾ ਪੱਠੇ ਵੱਢੇ ਤੇ ਬਸ ਫੇਰ।
ਓਏ।
ਕਮਾਲ ਹੋ ਗਈ, ਬਹਾਨੇ ਬਣਾਉਣ ਡਿਆ ਤੂੰ। ਉਂਗਲ ਵੱਢੀ
ਉਂਗਲ ਵੱਢੀ ਗਈ, ਉਂਗਲ ਤੇ ਮੂਤ ਆ, ਮੂਤ ਉਂਗਲ ਤੇ।
ਮੈਂ ਨਹੀਂ ਮੂਤਦਾ ਮਾਤਦਾ ਉਂਗਲ ਤੇ। ਉੱਠ, ਡਾਕਟਰ ਕੋਲੇ ਲੈ ਕੇ ਚੱਲੀਏ। ਉੱਠ।
ਓ ਮੂਤ ਉੱਤੇ।
ਓ ਨਹੀਂ ਨਹੀਂ, ਮੈਂ ਨਹੀਂ ਮੂਤਦਾ।
ਵੇਖ ਲਾ ਤੂੰ ਆਪਦੇ ਵਾਰੀ ਵੱਢੀ ਉਂਗਲ ਤੇ ਨਹੀਂ ਮੂਤਦਾ।
ਓ ਨਹੀਂ ਸ਼ੇਰਾ, ਮੈਂ ਨਹੀਂ ਵੱਢੀ ਉਂਗਲ ਤੇ ਮੂਤਦਾ। ਵੱਢ ਵੱਢ ਸ਼ੇਰਾ ਪੱਠੇ।
ਓ ਯਾਰ, ਇਹਨਾਂ ਨੂੰ ਮਰੋੜੀ ਜਾ, ਉਦੋਂ ਨੂੰ ਭਾਵੇਂ ਮੇਰਾ ਖੂਨ ਨੁੱਚੜ ਜੇ।
ਓ ਇਹਨਾਂ ਨੂੰ ਨਹੀਂ, ਮੈਂ ਤਾਂ ਇਹ ਉਡੀਕਦਾ ਪਿਆ ਬਈ ਇਹਦੇ ਕਿਤੇ ਦਾਤਰੀ ਵੱਜੇ ਤੇ ਮੈਂ ਤੁਹਾਡੇ ਦੋਵਾਂ ਦੀ ਉਂਗਲ ਤੇ ਮੂਤ ਦਿਆਂ।
ਓ ਜਾ ਯਾਰ, ਆ ਚੱਲੀਏ, ਇਹਦੀ ਨਹੀਂ ਨੀਤ ਗੀ ਪੱਠੇ ਵਢਾਉਣ ਦੀ। ਹਾਂ।
ਕਮਾਲ ਯਾਰ, ਆ ਜਾਓ ਸ਼ੇਰੋ, ਐਵੇਂ ਨਹੀਂ ਕਰੀਦਾ ਹੁੰਦਾ। ਜਾ ਯਾਰ, ਉਂਗਲ ਤੇ ਮੂਤ ਦਿੰਦਾ ਤੇ ਪੱਠੇ ਤਾਂ ਵਢਾ ਲੈਂਦਾ। ਹੁਣ ਸਾਰੇ ਪੱਠੇ ਆਪ ਨੂੰ ਵੱਢਣੇ ਪੈਣੇ ਆ। ਮਸਾਂ ਥਾਪੀ ਥੂਪੀ ਮਾਰੀ ਸੀ, ਭਤੀਜੇ ਬਣਾਏ ਸੀ, ਵਿੱਚੇ ਛੱਡ ਕੇ ਭੱਜ ਗਏ ਆ ਮੇਰੀ ਗਲਤੀ ਕਰਕੇ।